ਸਾਧ ਸੰਗਤ ਜੀ, ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਆਪਣਾ ਸਵਾਧਿਆਇ ਸੱਯਾਹਤੋ ਬਾਬਾ ਨਾਨਕ ਮੁੱਕਦਾ ਚੱਲ ਰਿਹਾ ਹੈ ਤੇ ਹੁਣ ਆਪਾਂ ਇਹਦੇ ਚੌਥੇ ਅਧਿਆਇ 'ਚ ਪਹੁੰਚੇ ਹੋਏ ਹਾਂ, ਜਿਹਦੇ ਵਿੱਚ ਹੁਣ ਮੁਸ਼ਤਾਕ ਹੁਸੈਨ ਜੀ ਜਿਹੜੇ ਨੇ ਉਹ ਆਪਣੇ ਘਰੇ ਮੀਰਪੁਰ ਪਹੁੰਚ ਚੁੱਕੇ ਨੇ ਤੇ ਉੱਥੋਂ ਫਿਰ ਹੁਣ ਉਹ ਜਾ ਰਹੇ ਨੇ ਆਪਣੇ ਘਰੋਂ ਵੀ ਘਰ ਛੱਡ ਕੇ। ਆਪਣੇ ਪਿਤਾ ਜੀ ਨੂੰ ਚਿੱਠੀ ਦੇ ਰਾਹੀਂ ਦੱਸ ਦਿੰਦੇ ਨੇ ਸਾਰਾ ਕੁਝ ਤੇ ਉਸ ਤੋਂ ਬਾਅਦ ਫਿਰ ਹੁਣ ਕਹਿੰਦੇ ਇਹ ਚਿੱਠੀ ਕਹਿੰਦੇ ਡਾਕ ਦੇ ਰਾਹੀਂ ਰਵਾਨਾ ਕਰਤੀ ਉਹਨਾਂ ਨੇ। ਕਹਿੰਦੇ ਆਪਣੀ ਪਿਆਰੀ ਮਾਤਾ ਜੀ ਨੂੰ ਫਿਰ ਉਹ ਨਮਸਕਾਰ ਕਰਦੇ ਨੇ। ਉਸ ਤੋਂ ਬਾਅਦ ਕਹਿੰਦੇ ਪਿਤਾ ਜੀ ਦਾ ਹੁਕਮ ਦਿਖਾਉਂਦੇ ਨੇ ਉਹਨਾਂ ਨੂੰ ਵੀ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਇੱਥੋਂ ਚਲੇ ਜਾਓ ਥੋੜੀ ਦੇਰ ਲਈ, ਜਦੋਂ ਸਾਰਾ ਕੁਝ ਸੈੱਟ ਹੋ ਜਾਊਗਾ ਮਾਮਲਾ, ਉਦੋਂ ਫਿਰ ਤੁਸੀਂ ਵਾਪਸ ਆਇਓ, ਉਹਨਾਂ ਦੇ ਪਿਤਾ ਜੀ ਨੇ ਕਿਹਾ। ਤਾਂ ਆਪਣੀ ਬੀਵੀ ਨਾਲ ਕਹਿੰਦੇ ਸਲਾਹ ਮਸ਼ਵਰਾ ਹੁਣ ਉਹ ਕਰ ਰਹੇ ਨੇ। ਕਹਿੰਦੇ ਆਪਣਾ ਮਕਸਦ ਦੱਸਦੇ ਨੇ ਤੇ ਪਿਤਾ ਜੀ ਦੇ ਇਰਾਦੇ ਮੁਤਾਬਕ ਲਾਹੌਰ ਦੀ ਤਿਆਰੀ ਵੀ ਦੱਸਦੇ ਨੇ ਵੀ ਮੈਂ ਰਾਹੇ ਹਕੀਕਤ ਤੇ ਦੀਦਾਰੇ ਹੱਕ ਦੀ ਤਲਾਸ਼ ਲਈ ਜਾ ਰਿਹਾ। ਨਾਲ ਹੀ ਆਪਣੀ ਪਤਨੀ ਨੂੰ ਕਹਿੰਦੀ, ਤੇਰੇ ਨਾਲ ਮੇਰਾ ਵਾਅਦਾ ਕਿ ਜੇ ਉਸ ਕਾਦਰ ਮੁਤਲਕ ਨੇ ਇਸ ਰਾਹ 'ਚ ਮਦਦ ਕੀਤੀ ਤੇ ਕਾਮਯਾਬੀ ਹੋਈ ਤਾਂ ਇੱਕ ਦਫਾ ਤੇਰੇ ਕੋਲ ਜ਼ਰੂਰ ਆਊਂਗਾ। ਨਾਲ ਹੀ ਕਹਿੰਦੇ, ਹੇ ਪਾਕ ਪਰਵਰਦਿਗਾਰ, ਦੁਆ ਕਰ ਰਹੇ ਨੇ ਉਹ ਉਸ ਪਰਮਾਤਮਾ ਅਕਾਲ ਪੁਰਖ ਦੇ ਅੱਗੇ ਕਿ ਹੇ ਪਾਕ ਪਰਵਰਦਿਗਾਰ, ਮੈਂ ਤੇਰੀ ਤਲਾਸ਼ 'ਚ ਤੇਰਾ ਬਣ ਕੇ ਤੇਰੀ ਹਕੀਕਤ ਦੀ ਪ੍ਰਾਪਤੀ ਲਈ ਤੁਰਿਆ, ਮੈਨੂੰ ਤੇਰੀ ਹਰ ਰਜ਼ਾ ਮਨਜ਼ੂਰ ਹੋਊਗੀ, ਪਰ ਹਰ ਰਾਹ 'ਚ ਅੰਗ ਸੰਗ ਹੋ ਕੇ ਮੰਜ਼ਿਲੇ ਮਕਸੂਦ ਤੇ ਪਹੁੰਚਾਉਣ ਦੀ ਕਿਰਪਾ ਕਰਨੀ। ਐ ਖੁਦਾ, ਮੈਂ ਨਹੀਂ ਕਹਿੰਦਾ ਕਿ ਤੂੰ ਮੈਨੂੰ ਇਸ ਤਰ੍ਹਾਂ ਰੱਖ ਜਾਂ ਉਸ ਤਰ੍ਹਾਂ ਰੱਖ, ਜਿਸ ਹਾਲਾਤ 'ਚ ਤੇਰਾ ਜੀ ਚਾਹੇ ਰੱਖ, ਮੈਂ ਹਰ ਹਾਲਤ 'ਚ ਤੇਰੀ ਰਜ਼ਾ 'ਚ ਰਾਜ਼ੀ ਹਾਂ। ਜਥਾ मैं तुझसे ये नहीं कहता हूँ यूं रख या वो रख, ये तेरी खुशी है यार, हूँ राजी कर रजा, राजी हैं हम इसी पर जिस पर तेरी रजा है, या यूं भी वाह वाह है, या यूं भी वाह वाह है। ਹੁਣ ਇਹ ਅਰਦਾਸ ਕਹਿੰਦੀ ਜਦੋਂ ਉਹਨਾਂ ਦੀ ਬੀਵੀ ਸੁਣਦੀ ਆ, ਪਤਨੀ ਨੇ ਸੁਣੀ ਤਾਂ ਵਿਆਕੁਲ ਹੋ ਗਈ। ਕਹਿੰਦੀ, ਜੀ ਮੈਨੂੰ ਇਉਂ ਜਾਪਦਾ ਹੈ ਜਿਵੇਂ ਤੁਸੀਂ ਹਮੇਸ਼ਾ ਲਈ ਆਪਣਾ ਦੇਸ਼, ਘਰ-ਬਾਰ ਛੱਡ ਕੇ ਜਾ ਰਹੇ ਹੋ। ਮਾਂ-ਬਾਪ ਤਾਂ ਕਹਿੰਦੇ ਕਿਧਰੇ ਰਹੇ, ਇਹ ਸੇਵਕਾਂ ਨੂੰ ਵੀ ਛੱਡ ਰਹੇ ਹੋ।
ਨੇ ਮੇਰੀ ਦੁਆ ਹੈ ਕਿ ਤੁਸੀਂ ਹਰ ਇੱਕ ਮਕਸਦ 'ਚ ਕਾਮਯਾਬੀ ਹਾਸਲ ਕਰੋ, ਪਰ ਮੈਨੂੰ ਵੀ ਨਾਲ ਲੈ ਚੱਲੋ। ਇੱਥੇ ਪਿੱਛੇ ਮੇਰਾ ਕੌਣ ਹੈ, ਮੇਰਾ ਜੀ ਨਹੀਂ ਲੱਗਣਾ। ਦੇਸ਼ ਦੀ ਹਾਲਤ ਵੀ ਨਾਜ਼ੁਕ ਹੈ, ਚੰਗਾ ਇਹੀ ਹੈ ਮੈਨੂੰ ਆਪਣੇ ਕਦਮਾਂ 'ਚ ਰੱਖੋ। ਹੁਣ ਇਹਨਾਂ ਅੱਖਰਾਂ ਨਾਲ ਕਹਿੰਦੇ ਦੀਨੀ ਤਾਲੀਮ ਤੇ ਕੁਰਾਨ ਤੋਂ ਜਾਣੂ ਗੁਲਜ਼ਾਰ ਬੇਗਮ, ਜੋ ਕਿ ਮੁਸ਼ਤਾਕ ਜੀ ਦੀ ਪਤਨੀ ਹੈ, ਕਹਿੰਦੇ ਅੱਖਾਂ 'ਚ ਜਲ ਦਾ ਹੜ੍ਹ ਲੈ ਕੇ ਅਤੀ ਵਿਰਾਗਮਈ ਅਵਸਥਾ 'ਚ ਆ ਗਈ। ਹੁਣ ਇਸ ਵਕਤ ਦੀ ਹਾਲਤ ਦੋਹਾਂ ਧਿਰਾਂ ਤੇ ਕਹਿੰਦੇ ਇੱਕੋ ਜਿਹਾ ਅਸਰ ਸੀ, ਮੈਨੂੰ ਵੀ ਉਹਦੇ ਉੱਦਾਂ ਹੀ ਵਿਰਾਗ ਹੋ ਰਿਹਾ ਸੀ। ਕਹਿੰਦੇ ਬੀਵੀ ਦੇ ਕੀਰਨੇ ਨਾਲ ਸਾਥਣ ਤੋਰਨ ਦੀ ਤਾਕੀਦ ਜਾਪਦੀ ਸੀ। ਫਿਰ ਕਹਿੰਦੇ ਚਿੱਤ ਨੂੰ ਕਠੋਰ ਕੀਤਾ ਤੇ ਧੀਰਜ ਦਿੱਤਾ, ਗੁਲਜ਼ਾਰ, ਜਿਸ ਕਾਇਨਾਤ ਦੇ ਮਾਲਕ ਦੀ ਰਾਹ ਖੁਦਾ ਮੈਂ ਲੱਭਣ ਜਾ ਰਿਹਾ, ਕਸਮ ਹੈ ਉਸ ਪਰਵਰਦਿਗਾਰ ਦੀ, ਮੈਂ ਜਲਦੀ ਵਾਪਸ ਆਊਂਗਾ। ਫਿਲਹਾਲ ਇੱਕ ਮੁਤਲਾਸ਼ੀ ਦੀ ਹਾਲਤ ਜਾ ਰਿਹਾ, ਤੇਰੇ ਨਾਲ ਜਾਣ ਕਰਕੇ ਮੇਰੇ ਅਸਲ ਮਕਸਦ 'ਚ ਰੋੜਾ ਅਟਕੂਗਾ। ਇਸ ਇਕਰਾਰ ਨੂੰ ਹਿਰਦੇ 'ਚ ਲੈ ਕੇ ਭਗਤੀ 'ਚ ਜੁੜੋ ਤੇ ਦੁਆ ਕਰੋ ਤੇ ਖੁਸ਼ੀ ਦਿਓ। ਤਾਂ ਇਹ ਸੁਣ ਕੇ ਕਹਿੰਦੇ ਗੁਲਜ਼ਾਰ ਨੇ ਦ੍ਰਿੜਤਾ ਧਾਰਨ ਕੀਤੀ ਉਸੇ ਟਾਈਮ ਤੇ ਵਿਸ਼ਵਾਸ ਨਾਲ ਕਿਹਾ, ਵਧੋ ਦਾ ਵਚਨ। ਫਿਰ ਕਹਿੰਦੇ ਪਿਤਾ ਗੁਰੂਦੇਵ ਦੀ ਆਗਿਆ 'ਚ ਕਮਰ ਕਸਾ ਕਰਕੇ ਪਿਆਰੇ ਦੇਸ਼ ਵੱਲ ਇੱਕ ਆਖਰੀ ਨਿਗਾਹ ਗਈ, ਜੋ ਬੜੀ ਚੁੰਬਕ ਰੂਪ ਸੀ ਕਹਿੰਦੇ। ਪਰ ਪਿਤਾ ਜੀ ਦੇ ਹੁਕਮ ਤੇ ਰਾਹੇ ਹੱਕ ਦੀ ਤਲਾਸ਼ ਰੂਪ ਕਸ਼ਿਸ਼ ਨੂੰ ਧੱਕਾ ਦੇ ਕੇ ਕਹਿੰਦੇ ਤਕੜਾਈ ਦਾ ਹੌਸਲਾ ਦਿੱਤਾ। ਫਿਰ ਲਾਹੌਰ ਪਹੁੰਚਿਆ ਕਹਿੰਦੇ ਮੈਂ ਦਾਤਾ ਗੰਜ ਬਖਸ਼ ਸਾਹਿਬ ਦੇ ਮੁਖੀ ਮੁਜ਼ਾਵਰ ਮੁਹੰਮਦ ਸਦੀਕ ਸ਼ਾਹ, ਜੋ ਕਿ ਵਾਲਿਦੈਨ ਦੇ ਦਿਲਦਾਦਾ ਸੀ, ਉਹਨਾਂ ਨੂੰ ਮਿਲ ਕੇ ਕਹਿੰਦੇ ਰਹਾਇਸ਼ ਉਹਨਾਂ ਨੇ ਮਤਲਬ ਰਹਿਣ ਦਾ ਪ੍ਰਬੰਧ ਕੀਤਾ। ਫਿਰ ਕਹਿੰਦੇ ਸਵੇਰ ਦੀ ਨਮਾਜ਼ ਦੇ ਬਾਅਦ ਇਮਾਮ ਸਾਹਿਬ ਨੇ ਸੁਣਾਇਆ ਕਿ ਜੁਮੇ ਦੀ ਨਮਾਜ਼ ਵਜ਼ੀਰ ਖਾਨਾ ਦੀ ਮਸਜਿਦ 'ਚ ਹੋਊਗੀ। ਸਭ ਮੋਮਨੀਨ ਦਾਰੇ ਖੈਰ ਹਾਸਲ ਕਰਨ ਲਈ ਕਹਿੰਦੇ ਇੱਕ ਵਜੇ ਪਹੁੰਚ ਗਏ ਸਾਰੇ ਕਸ਼ਮੀਰੀ ਜਿਹਾਦ 'ਚ ਆਪਣਾ ਆਪ ਪੇਸ਼ ਕਰਨ ਲਈ। ਹੁਣ ਕਹਿੰਦੇ ਕਸ਼ਮੀਰੀ ਜਿਹਾਦ ਦਾ ਨਾਮ ਸੁਣ ਕੇ ਹੋਰ ਬੇਤਾਬੀ ਕਹਿੰਦੇ ਮੇਰੇ ਅੰਦਰ ਪੈਦਾ ਹੋ ਗਈ। ਸਮੇਂ ਸਿਰ ਜਦੋਂ ਕਹਿੰਦੇ ਵਜ਼ੀਰ ਖਾਂ ਮਸਜਿਦ ਪੁੱਜੇ ਤਾਂ ਮੌਲਾਨਾ ਜ਼ਫਰ ਅਲੀ ਖਾਨ ਨੇ ਬੜੀ ਜੋਸ਼ੀਲੀ ਤਕਰੀਰ ਦਿੱਤੀ ਤੇ ਪੰਜ ਹਜ਼ਾਰ ਦੇ ਕਰੀਬ ਮੋਮਨੀਨ ਨੂੰ ਕਿਹਾ ਕਿ ਦਿੱਲੀ ਦਰਵਾਜ਼ੇ ਤੋਂ ਬਾਹਰ ਪੰਜਾਹ ਲਾਰੀਆਂ ਮਤਲਬ ਗੱਡੀਆਂ ਜੰਨਤੁਲ ਫਿਰਦੌਸ ਨੂੰ ਜਾਣ ਲਈ ਖੜੀਆਂ ਨੇ, ਮਤਲਬ ਕਸ਼ਮੀਰ ਜਾਣ ਵਾਸਤੇ ਖੜੀਆਂ ਨੇ। ਜੋ ਮੋਮਨ ਜੰਨਤ ਚਾਹੁੰਦਾ ਹੈ ਇਹਨਾਂ ਲਾਰੀਆਂ ਤੇ ਜਾ ਕੇ ਸਵਾਰ ਹੋ ਜੇ, ਤੇ ਜੋ ਦੋਜ਼ਖ ਮਤਲਬ ਨਰਕ ਚਾਹੁੰਦਾ ਹੈ ਉਹ ਮਸਜਿਦ ਤੋਂ ਨਿਕਲਦਾ ਹੀ ਮੋਚੀ ਦਰਵਾਜ਼ੇ ਵੱਲ ਨੂੰ ਮਤਲਬ ਆਪਣੇ ਘਰਾਂ ਨੂੰ ਚਲਿਆ ਜਾਵੇ। ਹੁਣ ਕਹਿੰਦੇ ਜੰਨਤ ਦਾ ਨਾਂ ਲੈਣ ਦੀ ਦੇਰ ਸੀ, ਗਾਜ਼ੀਆਂ ਨੇ ਅੱਲਾ ਅੱਲਾਹੁ ਅਕਬਰ ਦੇ ਨਾਅਰੇ ਲਾਏ ਤੇ ਇੱਕ ਛਿੰਚ ਕਹਿੰਦੇ ਪੰਜਾਹ ਲਾਰੀਆਂ ਮਤਲਬ ਗੱਡੀਆਂ ਪੂਰੀਆਂ ਕਰਤੀਆਂ, ਕਹਿੰਦੇ ਸਾਰੀਆਂ ਭਰ ਗਈਆਂ।
ਹੁਣ ਕਹਿੰਦੇ ਇਸ ਅਚੰਭੇ ਨੂੰ ਵੇਖ ਕੇ ਕਸ਼ਮੀਰ ਦੀ ਅੱਗ ਲਾਹੌਰ 'ਚ ਵੀ ਭਾਂਬੜ ਰੂਪ ਹੈ, ਤੇ ਇਹਨਾਂ ਜੰਨਤ ਦੇ ਸ਼ੈਦਾਈ ਗਾਜ਼ੀਆਂ ਦੇ ਮਗਰ ਮਗਰ ਕਹਿੰਦੇ ਮੈਂ ਵੀ ਤੁਰ ਪਿਆ। ਕਹਿੰਦੇ ਦਿੱਲੀ ਦਰਵਾਜ਼ੇ ਤੋਂ ਬਾਹਰ ਖੜੋਤੀਆਂ ਲਾਰੀਆਂ ਗਾਜ਼ੀਆਂ ਨਾਲ ਭਰਪੂਰ ਵੇਖਣ ਜਾਈਆਂ। ਇਹਨਾਂ ਨੂੰ ਕਹਿੰਦੇ ਮੁਖਾਤਬ ਹੋ ਕੇ ਇੱਕ ਮੌਲਾਨਾ ਬੜੀ ਜੋਸ਼ੀਲੀ ਤਕਰੀਰ ਵੀ ਕਰ ਰਹੇ ਸੀਗੇ। ਇੱਕ ਲਾਰੀ ਦੀ ਉਤਲੀ ਖੱਤ ਤੇ ਛੱਤ ਤੇ ਖੜ ਕੇ ਮੁਸ਼ਤਾਕ ਹੁਸੈਨ ਕਹਿੰਦੇ ਮੈਂ ਵੀ ਕਹਿੰਦੇ ਕਹਿਣਾ ਸ਼ੁਰੂ ਕਰਤਾ ਵੀ ਗਾਜ਼ੀਓ, ਖਾਮਖਾਹ ਦੀ ਭੜਕ ਚ ਆ ਕੇ ਕੁਰਾਨ ਤੋਂ ਬੇਮੁਖ ਹੋ ਕੇ ਆਪਣੇ ਜੀਵਨ ਨੂੰ ਬਰਬਾਦ ਨਾ ਕਰੋ। ਕੁਰਾਨ ਕਰੀਮ ਦੇ ਇਹਨਾਂ ਅਹਿਕਾਮਾਂ ਤੇ ਅਮਲ ਕਰੋ। ਜਿਹਾਦ ਓਨਾ ਚਿਰ ਜਾਇਜ਼ ਨਹੀਂ ਹੋ ਸਕਦਾ ਜਦ ਤੱਕ ਸ਼ਾਹ ਇਸਲਾਮ ਆਗਿਆ ਨਾ ਕਰੇ। ਦੂਜਾ, ਵਕਤ ਹਾਕਮ ਦੀ ਤਾਬੇਦਾਰੀ ਖੁਦਾ ਦੀ ਤਾਬੇਦਾਰੀ ਆ। ਇਸ ਵਕਤ ਤੁਸੀਂ ਮਹਾਰਾਜਾ ਕਸ਼ਮੀਰ ਦੀ ਨਾਫਰਮਾਨੀ ਕਰਨ ਨੂੰ ਨਹੀਂ ਜਾਓਗੇ, ਬਲਕਿ ਤੁਸੀਂ ਅਜ਼ਰੂਏ ਕੁਰਾਨ ਖੁਦਾ ਦੀ ਨਾਫਰਮਾਨੀ 'ਚ ਕਦਮ ਉਠਾਓਗੇ। ਮੋਮਨੋ, ਤੁਹਾਡਾ ਪਹਿਲਾ ਫਰਜ਼ ਇਹ ਹੈ ਕਿ ਕਸ਼ਮੀਰ ਦੀ ਪੋਜੀਸ਼ਨ ਤੋਂ ਜਾਣੂ ਹੋ। ਤੇ ਅੱਗੇ ਉਹ ਕਹਿੰਦੇ ਨੇ, ਕਹਿੰਦੇ ਅਮੀਰ ਕਾਬਲ ਦੇ ਪਾਸ ਐਗਰ ਕਸ਼ਮੀਰ ਨੇ ਆਪਣਾ ਵਫਦ ਇਸ ਲਈ ਭੇਜਿਆ ਸੀ ਭੇਜਿਆ ਸੀਗਾ, ਪਰ ਅਜੇ ਤੱਕ ਉਹ ਕਹਿੰਦੇ ਵਾਪਸ ਨਹੀਂ ਆਇਆ। ਤਹਿਰੀਕ ਦੀ ਇਮਦਾਦ ਲਈ ਜਿਹੜਾ ਉਹਨਾਂ ਨੇ ਵਫਦ ਭੇਜਿਆ ਸੀ। ਕਹਿੰਦੇ ਪ੍ਰੋਗਰਾਮ ਦੇ ਮੁਤਾਬਕ ਜਦ ਤੱਕ ਵਫਦ ਦੀ ਵਾਪਸੀ ਨਹੀਂ ਹੁੰਦੀ, ਕਸ਼ਮੀਰ ਦਾ ਮਾਮਲਾ ਮੁਲਤਵੀ ਹੋ ਚੁੱਕਿਆ ਹੈ। ਕਿਉਂਕਿ ਮੈਂ ਕਸ਼ਮੀਰ ਨਿਵਾਸੀ ਹਾਂ, ਉੱਥੋਂ ਆਇਆ, ਇਸ ਲਈ ਕਸ਼ਮੀਰ ਨਿਵਾਸੀ ਦੀ ਹੈਸੀਅਤ 'ਚ ਤੁਹਾਨੂੰ ਸਹੀ ਹਾਲਾਤ ਤੋਂ ਜਾਣੂ ਮੈਂ ਕਰਵਾਇਆ। ਤਾਂ ਹੁਣ ਕਹਿੰਦੇ ਹਨੇਰੀ ਰਾਤ ਵਰਗੀ ਅੰਨ੍ਹੀ ਮੱਤ ਰੱਖਣ ਵਾਲੇ ਦੀਨਦਾਰ, ਜੋ ਕਿਸੇ ਮੁਲਕਾ ਮੁਲਾਣੇ ਦੇ ਭੜਕਾਏ ਹੋਏ ਅੱਲਾਹੁ ਅਕਬਰ ਦੇ ਨਾਅਰੇ ਲਾਉਂਦਿਆਂ ਨੇ ਅੰਨ੍ਹੇਵਾਹ ਲਾਰੀਆਂ, ਮਤਲਬ ਗੱਡੀਆਂ ਭਰ ਦਿੱਤੀਆਂ ਸੀ, ਉਹ ਬੈਠ ਗਏ ਸੀ ਗੱਡੀਆਂ 'ਚ। ਕਹਿੰਦੇ ਮੇਰੀ ਤਕਰੀਰ ਸੁਣਦੇ ਸਾਰ ਫੇਰ ਨਾਰਾ ਤਕਬੀਰ ਕਹਿੰਦੇ ਹੋਏ ਆਪਣੇ ਘਰਾਂ ਨੂੰ ਤਿੱਤਰ ਬਿੱਤਰ ਹੋ ਗਏ, ਸਾਰੇ ਆਪਣੇ ਘਰਾਂ ਨੂੰ ਚਲੇ ਗਏ। ਇੰਨੇ ਨੂੰ ਕਹਿੰਦੇ ਹਜ਼ਰਤ ਜ਼ਫਰ ਅਲੀ ਖਾਨ ਵੀ ਆ ਗਏ। ਕਹਿੰਦੇ ਹੁਣ ਜਦੋਂ ਬਾਹਰ ਆਏ, ਉਹਨਾਂ ਨੇ ਸਾਰੀਆਂ ਲਾਰੀਆਂ ਖਾਲੀ ਦੇਖੀਆਂ ਵੀ ਕੋਈ ਬੰਦਾ ਗੱਡੀ 'ਚ ਹੈ ਹੀ ਨਹੀਂ। ਤਾਂ ਕਹਿੰਦੇ ਘਬਰਾ ਕੇ ਚਿੱਲਾ ਉੱਠਿਆ ਕਿ ਸ਼ਹਿਰ 'ਚ ਕੋਈ ਗਾਜ਼ੀ ਨਹੀਂ ਰਿਹਾ। ਤਾਂ ਕਹਿੰਦੇ ਇੱਕ ਬੰਦੇ ਨੇ ਉਹਨੂੰ ਦੱਸਿਆ, ਮੌਲਾਨਾ ਸਾਹਿਬ, ਲਾਰੀਆਂ ਤਾਂ ਸਾਰੀਆਂ ਭਰ ਗਈਆਂ ਸੀ, ਪਰ ਥੋਥੋਂ ਪਹਿਲਾਂ ਇੱਕ ਮੌਲਵੀ ਸਾਹਿਬ ਜੀ ਕਸ਼ਮੀਰ ਤੋਂ ਆਏ ਨੇ, ਉਹਨਾਂ ਨੇ ਆਪਣੇ ਤਕਰੀਰ 'ਚ ਦੱਸਿਆ ਵੀ ਇਸਲਾਮ ਕਸ਼ਮੀਰ ਨੇ ਕਸ਼ਮੀਰ ਦਾ ਮਾਮਲਾ ਬੰਦ ਕਰ ਦਿੱਤਾ ਹੈ। ਹੋਰ ਕੁਰਾਨੀ ਅਹਿਕਾਮ ਤੇ ਅਮੀਰ ਕਾਬਲ ਦੀ ਮਦਦ ਦਾ ਵੀ ਜ਼ਿਕਰ ਕੀਤਾ ਸੀ। ਹੁਣ ਕਹਿੰਦੇ ਜ਼ਫਰ ਅਲੀ ਖਾਨ ਨੇ ਮੱਥੇ ਤੇ ਹੱਥ ਮਾਰ ਕੇ ਕਿਹਾ, ਕਹਿੰਦੇ ਇਹ ਆਵਾਜ਼ ਜੋ ਇਸ ਤੋਂ ਪਹਿਲਾਂ ਕਿਸੇ ਨੇ ਤੁਹਾਨੂੰ ਦੇ ਕੇ ਤੁਹਾਡੇ ਗਾਜ਼ਿਆਨਾ ਜੋਸ਼ ਤੇ ਪਰਦਾ ਪਾ ਦਿੱਤਾ ਹੈ, ਉਹ ਆਵਾਜ਼ ਸ਼ੈਤਾਨੀ ਸੀ। ਤਿਆਰ ਹੋ ਜਾਓ ਕੁਫਾਰੇ ਕਸ਼ਮੀਰ ਨੂੰ ਤਬਾਹ ਕਰਨ ਲਈ। ਜਾਓ, ਕਸ਼ਮੀਰ ਮੋਮਨਾਂ ਲਈ ਜੰਨਤ ਹੈ। ਇਸਲਾਮੀ ਰਾਜ ਹਾਸਲ ਕਰਕੇ ਮਾਈ ਫਾਤਮਾ ਦੀ ਗੋਦ 'ਚ ਲੋਰੀਆਂ ਹਾਸਲ ਕਰੋ। ਮੌਲਾਨਾ ਕਹਿੰਦੇ ਬਹੁਤ ਚਿੱਲਾਏ ਫਿਰ, ਤਾਂ ਕਿ ਉਹ ਜਿਹੜੇ ਮੁਸਲਮਾਨ ਘਰਾਂ ਨੂੰ ਗਏ ਸੀ ਉਹ ਵਾਪਸ ਆ ਜਾਣ।
ਪਰ ਕਹਿੰਦੇ ਇਸ ਤੋਂ ਪਹਿਲਾਂ ਦਾ ਤੀਰ ਨਿਸ਼ਾਨੇ ਲੱਗ ਚੁੱਕਿਆ ਸੀ, ਮੁਸ਼ਤਾਕ ਜੀ ਕਹਿੰਦੇ, ਜਿਸ ਕਰਕੇ ਅੱਜ ਦੇ ਕਹਿੰਦੇ ਜੁਮੇ ਦੀ ਜਿਹੜੀ ਜੱਦੇ ਜਹਿਦ ਸੀ, ਜਿਹਦੇ ਕਰਕੇ ਉਹਨਾਂ ਨੇ ਇਹ ਨਮਾਜ਼ ਉੱਥੇ ਰੱਖੀ ਸੀਗੀ, ਉਹ ਕਹਿੰਦੇ ਉਹਨਾਂ ਦੀ ਸਾਰੀ ਬੇਅਰਥ ਹੋ ਗਈ। ਚਿੱਥੇ ਜੇ ਪੈ ਕੇ ਕਹਿੰਦੇ ਜਦੋਂ ਆਪਣੇ ਦਫ਼ਤਰ ਚੋਂ ਗਏ ਅੱਗੇ ਵਾਪਸ ਮੁੜੇ ਤਾਂ ਉਹਨਾਂ ਨੇ ਕਹਿੰਦੇ ਆਪਣੀ ਹੀ ਅਖਬਾਰ 'ਚ ਇੱਕ ਦਿਲਚਸਪ ਮਜ਼ਮੂਨ "ਮੁਸਲਮਾਨਾਂ ਨੂੰ ਬੇਈਮਾਨ ਹੋਣ ਤੋਂ ਬਚਾਓ", ਇਹਦਾ ਕਹਿੰਦੇ ਸਿਰਲੇਖ ਪੜ੍ਹਿਆ। ਹੁਣ ਇਹ ਮਜ਼ਮੂਨ ਦੇ ਖੁਲਾਸੇ 'ਚ ਕਹਿੰਦੇ ਬਹੁਤ ਕੁਝ ਸੀ, ਜਿਹੜਾ ਕਿ ਮੁਸ਼ਤਾਕ ਜੀ ਨੇ ਲਾਹੌਰ ਦੀਆਂ ਤਮਾਮ ਅਖਬਾਰਾਂ ਛਪਣ ਲਈ ਘੱਲਿਆ ਸੀ। ਹੁਣ ਇਹਨਾਂ ਦੀ ਇਹ ਤਕਰੀਰ ਸੀ। ਕਹਿੰਦੇ ਮਜ਼ਮੂਨ ਦਾ ਲੁਬੇ ਲਬਾਬ ਕਸ਼ਮੀਰ ਸ਼ੋਰਿਸ਼ 'ਚ ਹਿੱਸਾ ਲੈਣ ਵਾਲਿਆਂ ਨੂੰ ਸ਼ੈਤਾਨ ਦਾ ਨਾਨਾ ਸਾਬਤ ਕੀਤਾ ਗਿਆ ਸੀਗਾ, ਵੀ ਜੋ ਵੀ ਉੱਥੇ ਦੰਗੇ ਫਸਾਦ ਕਰ ਰਹੇ ਸੀ, ਉਹਨਾਂ ਦੇ ਇਹ ਐਕਸ਼ਨ ਗਲਤ ਦੱਸਿਆ ਗਿਆ ਸੀ ਮੁਸ਼ਤਾਕ ਜੀ ਦੁਆਰਾ, ਜੋ ਕਿ ਕਹਿੰਦੇ ਉਹਨਾਂ ਨੇ ਇਸਲਾਮੀ ਕਿਤਾਬਾਂ ਦੇ ਹਵਾਲਿਆਂ ਦੇ ਆਧਾਰ ਦੇ ਉੱਤੇ ਦਿੱਤਾ ਸੀ ਸਾਰਾ, ਕਿ ਕੁਰਾਨ ਦੇ ਵਿੱਚ ਇਹ ਕਿਹਾ ਗਿਆ, ਆਪਣੇ ਵੱਲੋਂ ਕੁਝ ਨਹੀਂ ਸੀ। ਉਸ ਆਧਾਰ ਤੇ ਉਹਨਾਂ ਨੇ ਕਿਹਾ ਸੀ ਕਿ ਇਹ ਗਲਤ ਹੋ ਰਿਹਾ ਹੈ। ਹੁਣ ਕਹਿੰਦੇ ਮੌਲਾਨਾ ਮਜ਼ਮੂਨ ਪੜ੍ਹਦਿਆਂ ਮੇਰੀ ਤਲਾਸ਼ 'ਚ ਕਹਿੰਦੇ ਰਿਹਾਇਸ਼ ਤੇ ਪੁੱਜ ਗਏ ਜਿੱਥੇ ਉਹ ਰਹਿ ਰਹੇ ਸੀ ਮੁਸ਼ਤਾਕ ਜੀ। ਜਦੋਂ ਉਹਨਾਂ ਨੇ ਇਹ ਲੇਖ ਪੜ੍ਹਿਆ, ਕਹਿੰਦੇ ਜਦੋਂ ਹੋਰ ਕੋਈ ਉਹਨਾਂ ਦੇ ਪੇਸ਼ ਨਾ ਗਈ ਤਾਂ ਜੰਮੂ 'ਚ ਕਹਿੰਦੇ ਵਾਲਿਦ ਸਾਹਿਬ ਨੂੰ, ਮਤਲਬ ਉਹਨਾਂ ਦੇ ਪਿਤਾ ਜੀ ਨੂੰ, ਲੰਬੀ ਚੌੜੀ ਸ਼ਿਕਾਇਤੀ ਚਿੱਠੀ ਉਹਨਾਂ ਨੇ ਭੇਜੀ। ਕਹਿੰਦੇ ਉੱਤਰ ਤੋਂ ਪਿਤਾ ਜੀ ਨੇ ਮੈਨੂੰ ਕਹਿੰਦੇ ਕਿਹਾ ਵੀ ਉਕਤ ਸਰਗਰਮੀਆਂ ਤੋਂ ਰੁਕਣ ਦੀ ਤਾਕੀਦ ਕੀਤੀ, ਵੀ ਤੂੰ ਇਹੋ ਜਿਹਾ ਕੁਛ ਨਾ ਕਰ, ਤੇ ਖਾਮੋਸ਼ੀ ਦਾ ਜੀਵਨ ਅਖਤਿਆਰ ਕਰਨ ਦੀ ਹਦਾਇਤ ਭੇਜੀ, ਵੀ ਤੂੰ ਚੁੱਪ ਹੀ ਰਹਿ, ਤੂੰ ਕੁਛ ਵੀ ਨਾ ਬੋਲ, ਨਾ ਹੱਕ 'ਚ ਕੁਛ ਬੋਲ, ਨਾ ਵਿਰੋਧ ਦੇ ਵਿੱਚ ਕੁਛ ਬੋਲ। ਤਾਂ ਸਾਧ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਸਵਾਧਿਆਇ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਜੋ ਕੁਝ ਚੰਗਾ ਨਹੀਂ ਲੱਗਿਆ ਉਹ ਵੀ ਜ਼ਰੂਰ ਦੱਸੋ, ਤਾਂ ਕਿ ਮੈਂ ਆਪਣੇ ਆਪ ਨੂੰ ਸੁਧਾਰ ਕੇ ਆਪਣੀਆਂ ਗਲਤੀਆਂ ਹੋਰ ਜ਼ਿਆਦਾ ਬਿਹਤਰ ਬਣ ਸਕਾਂ। ਮੈਨੂੰ ਤੁਸੀਂ ਸਾਰੇ ਇੰਨੇ ਪਿਆਰ ਨਾਲ ਸੁਣਦੇ ਹੋ, ਤੁਹਾਡਾ ਸਭ ਦਾ ਇਹਦੇ ਲਈ ਬਹੁਤ ਬਹੁਤ ਸ਼ੁਕਰੀਆ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ।